ਸੋਨੀਆ ਮਾਨ ਦਾ ਥੇ ਹੋ ਜੇ, ਸੋਨੀਆ ਮਾਨ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਸੋਨੀਆ ਮਾਨ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ।
ਕਿਸਾਨਾਂ ਦਾ ਟਰੈਕਟਰ ਚੜਾਉਣ ਵਾਲੀ ਸੋਨੀਆ ਮਾਨ ਦਾ ਰਹਿ ਕੱਖ ਨਾ, ਰਹਿ ਕੱਖ ਨਾ, ਰਹਿ ਕੱਖ ਨਾ। ਕਿਸਾਨਾਂ ਦਾ ਟਰੈਕਟਰ ਚੜਾਉਣ ਵਾਲੀ ਸੋਨੀਆ ਮਾਨ ਦਾ ਰਹਿ ਕੱਖ ਨਾ, ਰਹਿ ਕੱਖ ਨਾ, ਰਹਿ ਕੱਖ ਨਾ। ਸੋਨੀਆ ਮਾਨ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਸੋਨੀਆ ਮਾਨ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਸੋਨੀਆ ਮਾਨ ਦਾ ਰਹਿ ਕੱਖ ਨਾ, ਰਹਿ ਕੱਖ ਨਾ, ਰਹਿ ਕੱਖ ਨਾ। ਸੋਨੀਆ ਮਾਨ ਦਾ ਰਹਿ ਕੱਖ ਨਾ, ਰਹਿ ਕੱਖ ਨਾ, ਰਹਿ ਕੱਖ ਨਾ। ਸੋਨੀਆ ਮਾਨ ਦਾ ਥੇ ਹੋ ਜੇ, ਥੇ ਹੋ ਜੇ, ਥੇ ਹੋ ਜੇ। ਕਿਸਾਨਾਂ ਦਾ ਟਰੈਕਟਰ ਚੜਾਉਣ ਵਾਲੀ ਸੋਨੀਆ ਮਾਨ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਕਿਸਾਨਾਂ ਦਾ ਟਰੈਕਟਰ ਚੜਾਉਣ ਵਾਲੀ ਸੋਨੀਆ ਮਾਨ ਦਾ ਰਹਿ ਕੱਖ ਨਾ, ਰਹਿ ਕੱਖ ਨਾ, ਰਹਿ ਕੱਖ ਨਾ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸ਼ਰਾਬੀ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਤੈਨੂੰ ਹਲਕੇ ਦਾ ਇੰਚਾਰਜ ਬਣਾਉਣ ਵਾਲੇ ਦਾ ਬੇੜਾ ਹੀ ਗਰਕ,
ਬੇੜਾ ਹੀ ਗਰਕ, ਬੇੜਾ ਹੀ ਗਰਕ।
ਹਲਕੇ ਦਾ ਇੰਚਾਰਜ ਬਣਾਉਣ ਵਾਲੇ ਦਾ ਬੇੜਾ ਹੀ ਗਰਕ,
ਬੇੜਾ ਹੀ ਗਰਕ, ਬੇੜਾ ਹੀ ਗਰਕ।
ਸੋਨੀਆ ਮਾਨ ਦਾ ਥੇ। ਕੇਜਰੀਵਾਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹੋ ਜੀ ਹਲਕਾ ਇੰਚਾਰਜ ਦਾ ਬੇੜਾ ਹੀ ਗਰਕ,
ਬੇੜਾ ਹੀ ਗਰਕ, ਬੇੜਾ ਹੀ ਗਰਕ।
ਹਲਕਾ ਇੰਚਾਰਜ ਦਾ ਥੇ ਹੋ ਜੇ, ਸੋਨੀਆ ਮਾਨ ਦਾ ਥੇ ਹੀ ਹੋ ਜੇ, ਸੋਨੀਆ ਮਾਨ ਦਾ ਬੇੜਾ ਹੀ ਗਰਕ,
ਬੇੜਾ ਹੀ ਗਰਕ, ਬੇੜਾ ਹੀ ਗਰਕ।
ਸੋਨੀਆ ਮਾਨ ਦਾ ਬੇੜਾ ਹੀ ਗਰਕ,
ਬੇੜਾ ਹੀ ਗਰਕ, ਬੇੜਾ ਹੀ ਗਰਕ।
ਸੋਨੀਆ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੋਨੀਆ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨਾਲ ਧੱਕਾ ਕਰਨ ਵਾਲੀ ਦਾ ਥੇ ਹੋ ਜੇ, ਕਿਸਾਨਾਂ ਨਾਲ ਧੱਕਾ ਕਰਨ ਵਾਲੀ ਦਾ ਥੇ ਹੋ ਜੇ, ਕਿਸਾਨਾਂ ਨਾਲ ਧੱਕਾ ਕਰਨ ਵਾਲੀ ਦਾ ਥੇ ਹੋ ਜੇ, ਗੁੰਡੇ ਪਾਲਣ ਵਾਲੀ ਦਾ ਥੇ ਹੋ ਜੇ, ਗੁੰਡੇ ਪਾਲਣ ਵਾਲੀ ਦਾ ਥੇ ਹੋ ਜੇ, ਕਿਸਾਨਾਂ ਨਾਲ ਧੱਕਾ ਕਰਨ ਵਾਲੀ ਦਾ ਥੇ ਹੋ ਜੇ। ਸੋਨੀਆ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੋਨੀਆ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੋਨੀਆ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੋਨੀਆ ਮਾਨ ਦਾ ਬੇੜਾ ਹੀ ਗਰਕ, ਸੋਨੀਆ ਮਾਨ ਦਾ ਬੇੜਾ ਹੀ ਗਰਕ, ਸੋਨੀਆ ਮਾਨ ਦਾ ਥੇ ਹੋ ਜੇ, ਕੇਜਰੀਵਾਲ ਦਾ ਥੇ ਹੋ ਜੇ।
ਕੇਜਰੀਵਾਲ ਦਾ ਥੇ ਹੋ ਜਾਏ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੰਟ ਸਿੰਘ, ਬਲਾਕ ਪ੍ਰਧਾਨ ਅਜਨਾਲਾ। ਅਸੀਂ ਸੋਨੀਆ ਮਾਨ ਦਾ ਪੁ- ਪੁਤਲਾ ਜਿਹੜਾ ਆ ਉਹ ਐਸ ਕਰਕੇ ਫੂਕਿਆ ਵੀ ਜੋ ਸਾਡਾ ਚੁਗਾਵੇਂ ਹਲਕੇ 'ਚ ਧਰਨਾ ਲੱਗਾ ਸੀ, ਇਹਨੇ ਸੋਨੀਆ ਮਾਨ ਨੇ ਗੁੰਡਾਗਰਦੀ ਕੀਤੀ ਆ, ਉੱਥੇ ਟਰੈਕਟਰ ਕਿਸਾਨਾਂ ਦੇ ਚੜ੍ਹਨ ਦੀ ਕੋਸ਼ਿਸ਼ ਕੀਤੀ ਆ। ਸਾਡੇ ਜਿਹੜੇ ਦੋ ਤਿੰਨ ਕਿਸਾਨ ਸੀ ਟਰੈਕਟਰ ਦੇ ਹੇਠਾਂ ਗਏ ਸੀ, ਉਹਦੇ ਕਰਕੇ ਅਸੀਂ ਸੋਨੀਆ ਮਾਨ ਦਾ ਜਿਹੜਾ ਪੁਤਲਾ ਫੂਕ ਫੂਕ ਰਹੇ ਆ। ਅਤੇ ਜਿਹੜੀ ਇਹਨੇ ਗੁੰਡਾਗਰਦੀ ਕਰਵਾਈ ਆ, ਜਿਹੜੇ ਬੰਦਿਆਂ ਤੇ ਅਸੀਂ ਪਰਚਾ ਕਰਵਾਇਆ ਆ, ਉਹ ਪਰਚਾ ਤੋੜਨਾ ਚਾਹੁੰਦੀ ਆ। ਅਸੀਂ ਸੋਨੀਆ ਮਾਨ ਨੂੰ ਦੱਸਣਾ ਚਾਹੁੰਦੇ ਆ ਵੀ ਜੇ ਤੂੰ ਪਰਚਾ ਉਹਨਾਂ ਬੰਦਿਆਂ ਦਾ ਕੈਂਸਲ ਕਰਵਾਇਆ ਜਾਂ ਸਾਡੇ ਤੇ ਵਿਰੋਧਤਾ ਕੀਤੀ, ਅਸੀਂ ਹਰ ਇੱਕ ਥਾਂ ਤੇਰਾ ਵਿਰੋਧ ਕਰਾਂਗੇ, ਧਰਨੇ ਲਾਏ ਜਾਣਗੇ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਪਲਵਿੰਦਰ ਸਿੰਘ ਮਾਹਲ, ਸੂਬਾ ਪ੍ਰਧਾਨ ਜੀ। ਜਿਹੜਾ ਅੱਜ ਪੁਤਲੇ ਫੂਕੇ ਗਏ ਨੇ, ਬਾਰਾਂ ਜ਼ਿਲ੍ਹਿਆਂ ਦੀ ਸਾਡੇ ਕੋਲ ਰਿਪੋਰਟ ਆਈ ਨੇ। ਇਹ ਸੋਨੀਆ ਮਾਹਲ ਹਲਕਾ ਇੰਚਾਰਜ ਰਾਜਾ ਸਾਂਸੀ ਦੇ ਆਮ ਆਦਮੀ ਪਾਰਟੀ ਦੀ, ਜਿਹੜਾ ਪਿਛਲੇ ਦਿਨ ਹੀ ਇੱਕ ਕਿਸਾਨ ਦਾ ਝੋਨਾ ਵੱਢ ਕੇ ਲੈ ਗਏ ਸਨ ਆਮ ਆਦਮੀ ਪਾਰਟੀ ਦੇ ਆਗੂ ਗੁੰਡੇ, ਉਹਦੇ ਬਾਰੇ ਥਾਣਾ ਘੇਰ ਕੇ ਲੋਪੋਕੇ ਦਾ ਸਾਡੇ ਆਗੂ ਬੈਠੇ ਸਨ। ਸ਼ਾਂਤਮਈ ਧਰਨਾ ਚੱਲ ਰਿਹਾ ਸੀ, ਸ਼ਾਂਤ ਟ੍ਰੈਫਿਕ ਚੱਲ ਰਹੀ ਸੀ, ਆਪਣਾ ਰੋਸ ਪ੍ਰਦਰਸ਼ਨ ਕਰਨ ਲਈ ਥਾਣੇ ਗਾੜੀ ਬੈਠੇ ਸਨ ਵੀ ਉਹਦਾ ਪਰਚਾ ਕਰੋ ਜਿਹਨਾਂ ਨਜਾਇਜ਼ ਝੋਨਾ ਵੱਢਿਆ। ਉਧਰੋਂ ਇਹਨਾਂ ਦੇ ਗੁੰਡਿਆਂ ਨੇ, ਆਮ ਆਦਮੀ ਪਾਰਟੀ ਦੇ ਆਗੂਆਂ ਨੇ ਆਣ ਕੇ ਸਿੱਧੇ ਟਰੈਕਟਰ ਚੜਾਏ। ਜਥੇਬੰਦੀ ਵੱਲੋਂ ਉੱਥੇ ਲਗਾਤਾਰ ਰਾਤ ਧਰਨਾ ਚਲਾ ਕੇ ਉਹਨਾਂ ਦੇ ਤਿੰਨ ਸੌ ਸੱਤ ਦੇ ਪਰਚੇ ਕਰਵਾਏ ਗਏ। ਪਰਚੇ ਹੋਣ ਦੇ ਬਾਵਜੂਦ ਵੀ ਉੱਥੋਂ ਗੱਡੀਆਂ ਛੱਡੀਆਂ ਗਈਆਂ, ਬੰਦੇ ਰਿਲੀਜ਼ ਕੀਤੇ ਗਏ ਤਿੰਨ। ਸਾਡੀ ਜਥੇਬੰਦੀ ਵੱਲੋਂ ਇਹ ਫੈਸਲਾ ਕੀਤਾ ਵੀ ਅਸਲੀ ਪਵਾੜੇ ਦੀ ਜੜ ਜਿਹੜੀ ਸੋਨੀਆ ਮਾਨ ਆ, ਜਿੰਨੇ ਹਲਾਸ਼ੇਰੀ ਦਿੱਤੀ, ਜਿਹਦੇ ਫੋਨ ਇਹ ਅੱਜ ਵੀ ਕਾਲ ਡਿਟੇਲਾਂ ਕਢਾ ਲਓ, ਇਹਦੇ ਦੇ ਜਿਹੜੇ ਦਫ਼ਤਰ ਤੇ ਕੰਮ ਕਰਦੇ ਆ, ਉਹਨਾਂ ਬੰਦਿਆਂ ਦੀ ਗੱਲ ਹੋ ਰਹੀ ਕਿ ਨਹੀਂ ਹੋ ਰਹੀ, ਤੁਹਾਨੂੰ ਸਾਬਤ ਹੋਊਗਾ ਵੀ ਗੱਲ ਜਿਹੜੀ ਹੋ ਰਹੀ ਸੀ। ਇਸ ਕਰਕੇ ਇਹ ਲ- ਇਹ ਨਹੀਂ ਵੀ ਕਿਸਾਨਾਂ ਨਾਲ, ਹਲਕੇ ਦੇ ਵਿੱਚ ਹਾਹਾਕਾਰ ਮੱਚੀ ਆ, ਲਗਾਤਾਰ ਝੂਠੇ ਪਰਚੇ ਹੋ ਰਹੇ ਨੇ, ਜਿੱਥੇ ਕਿਤੇ ਇਹਨੇ ਨਜਾਇਜ਼ ਪਰਚੇ ਦਰਜ ਕਰਵਾ ਰਹੀ ਆ। ਦੂਜੇ ਨੰਬਰ ਤੇ ਸੱਤ ਖੱਡਾਂ, ਭਗਵੰਤ ਮਾਨ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਆ ਆਪਦੀਆਂ ਇਨਵੈਸਟੀਗੇਸ਼ਨ ਆਪਦੀਆਂ ਏਜੰਸੀਆਂ ਰਹੀਆਂ ਪੁੱਛੋ, ਰਾਜਸਥਾਨ ਦੀ ਸੱਤ ਖੱਡਾਂ ਰੇਤਾ ਦੀਆਂ ਚੱਲ ਰਹੀਆਂ ਨਜਾਇਜ਼। ਇੱਥੇ ਤੇ ਕਿਸੇ ਨੇ ਆਪ ਦੇ ਖੇਤ 'ਚੋਂ ਰੇਤ ਚੁੱਕਣੀ ਹੁੰਦੀ ਤੇ ਮੈਨਿੰਗ ਵਾਲੇ ਆ ਜਾਂਦੇ ਨੇ ਉਧਰ, ਮੈਨਿੰਗ ਵਾਲੇ ਵਿਭਾਗ, ਪੁਲਿਸ ਵਿਭਾਗ ਸੁੱਤਾ ਵਾ। ਸੱਤ ਖੱਡਾਂ ਨਜਾਇਜ਼ ਰੇਤਾਂ ਦੀਆਂ ਚੱਲ ਰਹੀਆਂ ਨੇ। ਸਾਡੇ ਵੱਲੋਂ ਅੱਜ ਜ਼ਿਲ੍ਹਿਆਂ ਦੇ ਵਿੱਚ ਪੁਤਲੇ ਫੂਕੇ ਗਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਸੂਬਾ ਕਮੇਟੀ ਨਾਲ ਮੀਟਿੰਗ ਕਰਕੇ, ਜ਼ਿਲ੍ਹਿਆਂ ਦੀਆਂ ਮੀਟਿੰਗ ਕਰਕੇ ਉਹਦੇ ਵਿੱਚ ਉਹ ਸਖਤ ਐਕਸ਼ਨ ਲਵਾਂਗੇ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੇ ਕਤਲ ਕਰਵਾ ਦੇਣੇ ਆ ਜਿਹੜੇ ਰਾਜਾ ਸਾਂਸੀ ਹਲਕੇ ਦੇ। ਜਿੰਨੀ ਗੁੰਡਾਗਰਦੀ ਰਾਜਾ ਸਾਂਸੀ ਹਲਕੇ 'ਚ ਹੋ ਰਹੀ ਆ, ਮੇਰੇ ਹਿਸਾਬ ਨਾਲ ਨਹੀਂ ਕਿਤੇ ਹੋਰ ਪੰਜਾਬ 'ਚ ਹੋ ਰਹੀ। ਸ਼ਾਂਤਮਈ ਸੰਘਰਸ਼ ਕਰਨ ਵਾਲੇ ਲੋਕਾਂ ਦੇ ਸਿੱਧੇ ਟਰੈਕਟਰ ਚਾੜੇ ਗਏ ਨੇ ਤੇ ਉਹਦੇ ਵਿੱਚ ਸੋਨੀਆ ਮਾਨ ਲੱਤ ਗੱਡ ਕੇ, ਅੱਜ ਵੀ ਸਾਨੂੰ ਰਿਪੋਰਟਾਂ ਨੇ ਸੂਤਰਾਂ ਦੇ ਹਵਾਲੇ ਤੋਂ, ਸਾਡੇ ਜਿਹੜੇ ਪਰਚਾ ਕਰਨ ਵਾਲੇ ਜਾਂ ਹੋਰ ਉਹਨਾਂ ਨੂੰ ਦਬਕਾਇਆ ਜਾ ਰਿਹਾ ਨੇ ਵੀ ਤੁਸੀਂ ਪਰਚੇ 'ਚੋਂ ਬਹਿ ਜਾਓ, ਤੁਸੀਂ ਗਵਾਹੀਆਂ ਤੋਂ ਮੁੱਕਰ ਜਾਓ, ਜਥੇਬੰਦੀ ਨੇ ਪਰਚਾ ਕਰਾਇਆ। ਇਹਨੂੰ ਦੱਸਣਾ ਚਾਹੁੰਦੇ, ਤੈਨੂੰ ਬੰਦੇ ਦਾ ਪੁੱਤ ਬਣਾ ਦਾਂਗੇ, ਸਾਰੇ ਜ਼ਿਲ੍ਹਿਆਂ 'ਚ ਤੇਰਾ ਜਲੂਸ ਤੇ ਤੇਰੀ ਆਮ ਆਦਮੀ ਪਾਰਟੀ ਦਾ ਜਲੂਸ ਕੱਢਾਂਗੇ। ਰਹਿ ਗਈ ਗੱਲ ਵਾਲੀ ਤਰਨ ਤਾਰਨ ਵਾਲੀ ਜਿਮਨੀ 'ਚ, ਜੇ ਸਰਕਾਰ ਨੇ ਇਹ ਪਾਰਟੀ ਨੇ ਨਾ ਨੋਟਿਸ ਲਿਆ ਤੇ ਜਿਮਨੀ 'ਚ ਵੀ ਵੱਡੇ ਮਾਰਚ ਕੱਢ ਕੇ ਇਹਦੇ ਪੁਤਲੇ ਤੇ ਭਗਵੰਤ ਮਾਨ ਦੇ ਤੇ ਤੁਹਾਡਾ ਇਹਨਾਂ ਦੀ ਆਮ ਆਦਮੀ ਪਾਰਟੀ ਦਾ ਚੋਣ ਲੜ ਰਿਹਾ ਵਾ ਹਰਮੀਤ ਸੰਧੂ, ਉਹਦੇ ਪੁਤਲੇ ਫੂਕੇ ਜਾਣਗੇ ਵੀ ਆ ਇੱਕ ਹਲਕਾ ਇੰਚਾਰਜ ਹੀ ਲਈ ਇੰਨੀ ਗੁੰਡਾ ਕਰ ਕਰ ਰਹੀ ਤੇ ਕੱਲ ਨੂੰ ਐਮਐਲਏ ਬਣ ਕੇ ਤੂੰ ਕੀ ਕਰੇਂਗਾ ਜੀ? ਮਨੀਸ਼ ਸਿਸੋਦੀਆ ਇੱਥੇ ਅਫਸਰਾਂ ਨੂੰ ਫੋਨ ਕਰ ਰਿਹਾ ਵਾ ਵੀ ਇਹਦੀ ਸੋਨੀਆ ਮਾਨ ਦੀ ਮਦਦ ਕੀਤੀ ਜਾਵੇ। ਮਨੀਸ਼ ਸਿਸੋਦੀਆ ਨੂੰ ਕਹਿੰਦੇ ਵੀ ਪੰਜਾਬ ਦੇ ਸੁਭਾਅ ਤੋਂ ਤੁਸੀਂ ਵਾਕਫ ਨਹੀਂ ਜੋ, ਸਾਢੇ ਪੰਜ ਸੌ ਸਾਲ ਦੀਆਂ ਜਿੱਤਾਂ ਕਰਦਾ ਜਿੱਤਦਾ ਆ ਰਿਹਾ ਪੰਜਾਬ ਸ਼ਾਂਤਮਈ ਨਾ ਤੇ ਜੋ ਮਰਜ਼ੀ ਇੱਥੇ ਹੁੰਦਾ ਰਵੇ। ਜੇ ਤੁਸੀਂ ਆਖੋ ਵੇਰ ਕੇ ਡਾਂਗ ਦੇ ਜ਼ੋਰ ਨਾਲ ਪੰਜਾਬ ਨੂੰ ਦਬਾ ਲਾਂਗੇ, ਦੱਬਣ ਵਾਲਾ ਨਹੀਂ ਆ। ਆਉਣ ਵਾਲੇ ਦਿਨਾਂ ਦੇ ਵੇਖਿਓ ਇਹਦੇ ਸਿੱਟੇ ਕੀ ਨਿਕਲਦੇ ਆ, ਇਹਦਾ ਜਲੂਸ ਸਾਰੇ ਪੰਜਾਬ 'ਚ ਕੱਢ ਕੇ ਰੱਖ ਦਾਂਗੇ ਜੀ।